ਗੁਰਦਾਸਪੁਰ ਵਿੱਚ ਪੁਲਿਸ ਨਾਕੇ ਦੇ ਨਜ਼ਦੀਕ ਹੀ ਚੋਰਾਂ ਨੇ ਡਾਕਾ ਮਾਰਿਆ। ਚੋਰ ਦੁਕਾਨ ਦੇ ਵਿੱਚੋਂ ਲੱਖਾਂ ਦੀਆਂ ਦਵਾਈਆਂ, LED ਤੇ ਸਿਲੰਡਰ ਲੈ ਕੇ ਫਰਾਰ ਹੋ ਗਏ ਨੇ। ਇਹ ਦੁਕਾਨ ਬੈਂਸ ਖੇਤੀ ਸਟੋਰ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਸ ਦੁਕਾਨਦਾਰ ਦਾ ਨਾਮ ਅਮਿਤ ਕੁਮਾਰ ਹੈ। ਉਸਨੇ ਇਸ ਹੋਈ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਸਨੇ ਦੱਸਿਆ ਹੈ ਕਿ ਜਦੋਂ ਸਵੇਰੇ ਆ ਕੇ ਉਸਨੇ ਤਾਲਾ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਦੁਕਾਨ ਦੇ ਅੰਦਰ ਕੁਝ ਗੜਬੜ ਹੈ। ਚੈੱਕ ਕਰਨ ਤੇ ਪਤਾ ਲੱਗਿਆ ਕਿ ਦੁਕਾਨ ਅੰਦਰ ਚੋਰੀ ਹੋਈ ਹੈ। ਨੌਂ ਇੰਚੀ ਕੰਧ ਪਾੜ ਕੇ ਚੋਰ ਅੰਦਰ ਇੰਟਰ ਕੀਤੇ ਨੇ। ਇਸ ਦੁਕਾਨ ਦੇ ਪਿੱਛੇ ਖਾਲੀ ਖੇਤ ਨੇ। ਖੇਤਾਂ ਵਾਲੀ ਸਾਈਡ ਤੋਂ ਹੀ ਚੋਰਾਂ ਨੇ ਦੁਕਾਨ ਦੀ ਕੰਧ ਪਾੜੀ ਹੈ। ਚੋਰਾਂ ਦੇ ਵੱਲੋਂ ਜ਼ਿਆਦਾ ਰੇਟ ਵਾਲੀਆਂ ਦਵਾਈਆਂ ਚੋਰੀ ਕੀਤੀਆਂ ਗਈਆਂ ਨੇ। ਸਿਲੰਡਰ, LED ਤੇ ਕੁਝ ਨਕਦੀ ਵੀ ਚੋਰੀ ਕੀਤੀ ਗਈ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਦੇ ਵੱਲੋਂ ਸਮਾਨ ਨੂੰ ਪੇਟੀਆਂ ਦੇ ਵਿੱਚੋਂ ਕੱਢਿਆ ਗਿਆ, ਪੇਟੀਆਂ ਇੱਥੇ ਸੁੱਟ ਦਿੱਤੀਆਂ ਗਈਆਂ। ਖਾਦ ਵਾਲੇ ਬੋਰਿਆਂ ਦੇ ਵਿੱਚ ਭਰ ਕੇ ਇਹ ਸਾਰਾ ਸਮਾਨ ਤੇ ਦਵਾਈਆਂ ਲੈ ਕੇ ਗਏ ਨੇ। ਇਸ ਪੂਰੇ ਦਾਰੋਮਦਾਰ ਤੋਂ ਇਉਂ ਲੱਗਦਾ ਹੈ ਕਿ ਜਿਵੇਂ ਇਹ ਚੋਰ ਦੁਪਹੀਆ ਵਾਹਨ ਤੇ ਆਏ ਹੋਣ। ਦੁਕਾਨਦਾਰ ਅਨੁਸਾਰ ਇਹ ਦੋ ਤੋਂ ਤਿੰਨ ਵਿਅਕਤੀ ਹੋ ਸਕਦੇ ਨੇ। ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਉਸਨੇ ਇੱਕ ਕੁ ਸਾਲ ਪਹਿਲਾਂ ਹੀ ਦੁਕਾਨ ਸ਼ੁਰੂ ਕੀਤੀ ਸੀ, ਪਰ ਹੁਣ ਉਸ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਉਸ ਦਾ ਮਨ ਪਰੇਸ਼ਾਨ ਹੈ। ਹੁਣ ਉਹ ਸੋਚਦਾ ਹੈ ਕਿ ਬੱਚਿਆਂ ਨੂੰ ਵਿਦੇਸ਼ ਵਿੱਚ ਹੀ ਸੈੱਟ ਕੀਤਾ ਜਾਵੇ। ਇਸ ਦੁਕਾਨਦਾਰ ਨੇ ਪੁਲਿਸ ਅਤੇ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਾਜੀ, ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬੈਂਸ ਖੇਤੀ ਸਟੋਰ। ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਆ, ਬਾਈਪਾਸ ਪੈ ਜਾਂਦਾ ਨੂੰ ਕ੍ਰਿਸਟਲ ਫਾਰਮ ਦੇ ਲਾਗੇ ਬੱਬਰੀ ਅੱਡਾ ਪੈਂਦਾ ਆ। ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ੍ਹ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਛ ਨਹੀਂ ਹੋਇਆ ਤਾ ਸੀ। ਤਾਲੇ ਖੋਲ੍ਹੇ ਆ, ਤਾਲੇ ਖੋਲ੍ਹ ਕੇ ਜਦੋਂ ਅੰਦਰ ਐਂਟਰੀ ਕੀਤੀ ਆ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤਰ੍ਹਾਂ ਸਾਰੇ ਖਾਲੀ ਹੋਏ ਤੇ ਸੀ। ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਝਲਕ ਹੋਈ ਆ ਵੀ ਹਾਂ ਵੀ ਚੋਰੀ ਹੋਈ ਆ ਅੰਦਰ। ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਆ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ। ਤੇ ਪਿੱਛੋਂ ਦੀ ਦੀਵਾਰ ਪਾੜ ਕੇ, ਨੌ ਇੰਚੀ ਪੜਦਾ ਸੀ ਭਾਜੀ ਕੰਧ ਦਾ, ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ। ਤੇ ਚਾਰ ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨਿਆ ਜਾਣਾ ਵੀ ਚੰਗੀ ਰੀਝ ਨਾਲ ਅਗਲੇ ਵੀ ਕਿਸੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ, ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ ਨੌ ਇੰਚੀ ਦੀ ਫਿਰ ਅੰਦਰ ਐਂਟਰ ਹੋਏ ਆ। ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ, ਜਿੰਨਾ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ, ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣ ਤੀਆਂ ਉਹਨਾਂ ਨੇ। ਤਕਰੀਬਨ ਉਹ ਤਾਂ ਸਾਰੇ ਹੀ ਖਾਲੀ ਕਰ ਗਏ ਭਾਜੀ ਖਾਨੇ। ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ। ਐਲ ਈ ਡੀ ਸੀ ਤੇ ਕੈਮਰੇ ਲਵਾਉਣ ਦੀ ਸੋਚੀ ਸੀ, ਐਲ ਈ ਡੀ ਲਾਈ ਦੀ ਸੀ ਤੇ ਉਹ ਵੀ ਲੈ ਗਏ। ਸਿਲੰਡਰ ਸੀ ਇੱਕ ਆਪਣੇ ਕੋਲ ਯੂਜ਼ ਕਰਨ ਲਈ ਰੱਖਿਆ ਆਪਣੇ ਚਾਹ ਪਾਣੀ ਲਈ, ਉਹ ਵੀ ਲੈ ਗਏ। ਤੇ ਗੱਲੇ 'ਚ ਹੀ ਕੈਸ਼ ਪਈ, ਪਰਚੀਆਂ ਪੁਰਚੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ, ਹਜ਼ਾਰ ਪੰਦਰਾਂ ਸੌ ਰੁਪਈਆ ਉਹ ਰੱਖੇ ਦਾ ਸੀ। ਤੇ ਦਵਾਈਆਂ ਦਾ ਜ਼ਿਆਦਾ ਮੇਨ ਨੁਕਸਾਨ ਦਵਾਈਆਂ ਦਾ ਸਾਡਾ, ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ, ਆਪਣੀ ਕੋਸਟਲੀ ਨੇ। ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆ ਗਾਂਹ ਕਿਸੇ ਹੋਰ ਨਾਲ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ। ਪਿਛਲੇ ਪਾਸੇ ਭਾਜੀ ਖਾਲੀ ਆ ਆਪਣੇ ਨਾ ਪੈਲੀਆਂ ਆ, ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ। ਆਏ ਪਤਾ ਨਹੀਂ ਕਾਹਦੇ ਤੇ ਆ, ਮੈਂ ਕਿਹਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ, ਕਿਉਂਕਿ ਇਹਨਾਂ ਨੇ ਪੇਟੀ, ਹਾਂ, ਕਿਉਂਕਿ ਜਿਹੜੀਆਂ ਬੰਦ ਪੇਟੀਆਂ ਸੀ ਨਾ, ਬੰਦ ਪੇਟੀਆਂ ਇਹਨਾਂ ਨੇ ਗੱਤਾ ਇੱਥੇ ਛ- ਸੁੱਟ ਗਏ ਆ। ਬੋਰੇ ਖਾਲੀ ਕੀਤੇ ਆ ਖਾਦ ਵਾਲੇ, ਉਹਦੇ ਵਿੱਚ ਬੋਤਲਾਂ ਪਾ ਕੇ ਨਾ, ਖਾਲੀ ਗੱਤਾ ਇੱਥੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ। ਉਹ ਤੋਂ ਸ਼ੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ, ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਹੈ। ਸਵੇਰੇ ਜਦੋਂ ਆ ਕੇ ਮੈਂ, ਜਿੱਦਾਂ ਆਪਾਂ ਸਵੇਰੇ ਡੇਲੀ ਆਈਦਾ ਆ, ਡੇਲੀ ਬੇਸ ਤੇ ਜਦੋਂ ਦੁਕਾਨ ਖੋਲੀ ਆ, ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਵੀ ਚੋਰੀ ਹੋ ਗਈ ਇੱਥੇ। ਸ਼ਿਕਾਇਤ ਕਰਤੀ ਹੈ ਜੀ। ਆਹ ਹੁਣੇ ਫੋਨ ਆਇਆ ਵੀ ਆਣ ਲੱਗੇ। ਦੇਖਦੇ ਆ ਹੁਣ, ਦੇਖਦੇ ਆ ਵੀ ਅ, ਬਿੱਲ ਸਾਦਾ, ਕਿਉਂਕਿ ਆਪਣਾ ਸਾਰਾ ਮਾਲ ਜੀਐਸਟੀ ਤੇ ਹੁੰਦਾ, ਅ, ਪੱਕੇ ਬਿੱਲਾਂ ਤੇ ਹੁੰਦਾ, ਉਹ ਸਾਰਾ ਅੰਦਾਜ਼ਾ ਲੱਗ ਜੂਗਾ, ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਰਾ ਲੱਗ ਜੂਗਾ। ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ, ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ। ਜੇ ਪਹਿਲੇ ਸਾਲ 'ਚ ਹੀ ਮੈਨੂੰ ਆਹ ਘਾਟਾ ਪੈ ਗਿਆ ਤੇ ਆਪਾਂ ਤੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ, ਬਾਹਰ ਚਲੀਏ, ਇੱਥੇ ਕੀ ਹੈ ਫਿਰ? ਇੱਥੇ ਕੁਝ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਹੀ ਹੈ ਜੋ ਹੋਇਆ ਹੁਣ।